ਮੈਂ Nirmal Kaur Nimmi, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਤੁਹਾਨੂੰ ਘੋੜੀ ਸੁਣਾਉਣ ਲੱਗੀ ਹਾਂ ਜੀ। ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਮੇਰੇ ਗੀਤਾਂ ਨੂੰ ਅੱਗੇ ਸ਼ੇਅਰ ਕਰਿਆ ਕਰੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਗੀ ਆ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਬਾਗੀ ਆ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਕੁੜਤਾ ਪਾ ਮੇਰਿਆ ਵੀਰਾ, ਬਾਗੜ ਲਵਾ ਦਿਆਂ ਖੜੀ ਵੇ ਖੜੀ। ਕੁੜਤਾ ਪਾ ਮੇਰਿਆ ਵੀਰਾ, ਬਾਗੜ ਲਵਾ ਦਿਆਂ ਖੜੀ ਵੇ ਖੜੀ। ਚੀਰਾ ਬੰਨ੍ਹ ਮੇਰਿਆ ਵੀਰਾ, ਚੀਰਾ ਰੰਗਾ ਦਿਆਂ ਖੜੀ ਵੇ ਖੜੀ। ਚੀਰਾ ਬੰਨ੍ਹ ਮੇਰਿਆ ਵੀਰਾ, ਚੀਰਾ ਰੰਗਾ ਦਿਆਂ ਖੜੀ ਵੇ ਖੜੀ। ਬਾਗੀ ਆ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਬਾਗੀ ਆ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਸਿਹਰਾ ਬੰਨ੍ਹ ਮੇਰਿਆ ਵੀਰਾ, ਲੜੀਆਂ ਲਵਾ ਦਿਆਂ ਖੜੀ ਵੇ ਖੜੀ। ਸਿਹਰਾ ਬੰਨ੍ਹ ਮੇਰਿਆ ਵੀਰਾ, ਲੜੀਆਂ ਲਵਾ ਦਿਆਂ ਖੜੀ ਵੇ ਖੜੀ। ਬਾਗੀ ਆ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਬਾਗੀ ਆ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਘੋੜੀ ਚੜ੍ਹ ਮੇਰਿਆ ਵੀਰਾ, ਘੋੜੀ ਸਜਾ ਦਿਆਂ ਖੜੀ ਵੇ ਖੜੀ। ਘੋੜੀ ਚੜ੍ਹ ਮੇਰਿਆ ਵੀਰਾ, ਘੋੜੀ ਸਜਾ ਦਿਆਂ ਖੜੀ ਵੇ ਖੜੀ। ਬਾਗੀ ਆ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ। ਬਾਗੀ ਆ ਮੇਰਿਆ ਵੀਰਾ, ਬਾਗਾਂ ਦੀ ਖਿੜ ਜਾਏ ਕਲੀ ਵੇ ਕਲੀ।